ਮੁਰਦਾਬਾਦ! ਡੀਐਸਪੀ ਫਗਵਾੜਾ ਮੁਰਦਾਬਾਦ! ਡੀਐਸਪੀ ਫਗਵਾੜਾ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪ੍ਰਿੰਸ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਪ੍ਰਿੰਸ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਪ੍ਰਿੰਸ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਪ੍ਰਿੰਸ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਡੀਐਸਪੀ ਫਗਵਾੜਾ ਮੁਰਦਾਬਾਦ! ਮੁਰਦਾਬਾਦ! ਐਸਐਚਓ ਫਗਵਾੜਾ ਮੁਰਦਾਬਾਦ! ਮੁਰਦਾਬਾਦ!
ਐਸਐਚਓ ਫਗਵਾੜਾ
ਮੁਰਦਾਬਾਦ! ਮੁਰਦਾਬਾਦ!
ਐਸਐਚਓ ਫਗਵਾੜਾ
ਮੁਰਦਾਬਾਦ! ਮੁਰਦਾਬਾਦ!
ਡੀਐਸਪੀ ਫਗਵਾੜਾ
ਮੁਰਦਾਬਾਦ! ਮੁਰਦਾਬਾਦ!
ਪ੍ਰਿੰਸ ਦੇ ਕਾਤਲਾਂ ਨੂੰ
ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ!
ਪ੍ਰਿੰਸ ਦੇ ਕਾਤਲਾਂ ਨੂੰ
ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ!
ਬੰਦੇ ਆ ਨਹੀਂ ਕੱਲ ਦੇ ਦੇ, ਪਰਸੋਂ ਦੇ ਦੇ, ਇਦਾਂ ਕਰਦੇ ਕਰਦੇ ਇੱਕ ਮਹੀਨਾ।
ਇਹਨਾਂ ਕੰਜਰਾਂ ਨੂੰ, ਇਹਨਾਂ ਨੂੰ ਕੰਜਰਾਂ ਨੂੰ ਦੱਸਿਆ, ਉਹ ਕੁੜੀ ਦੇ ਯਾਰਾਂ ਨੂੰ ਦੱਸਿਆ, ਓਏ ਆ ਕੇ ਮੌਕੇ ਤੇ ਫੜ ਲਓ ਓਏ। ਉਹ ਤੁਹਾਡੇ ਖਸਮ ਤੁਹਾਡੇ ਏਦਾਂ ਹੀ ਆ। ਉਹ ਹਰਾਮ ਦਿਓ ਫੜ ਲਓ। ਇਹ ਹਰਾਮ ਦੇ ਕੁੱਤੇ ਕਹਿੰਦੇ ਨਹੀਂ ਫੜਨਾ। ਇਹ ਵਿਕ ਗਈ ਪੁਲਿਸ। ਉਹ ਕੁੱਤੇ, ਪੁਲਿਸ ਵਿਕ ਗਈ, ਮੈਂ ਸਿਰ ਫਾੜ ਦੇਣਾ ਇਹਨਾਂ ਦਾ। ਇਹ ਪੁਲਿਸ ਵਿਕ ਗਈ ਆ। ਉਹ ਇਹਨਾਂ ਨੇ ਪੈਸਾ ਲੈ ਲਿਆ, ਉਹ ਖਾ ਲਿਆ ਪੈਸਾ ਕੁੱਤਿਓ। ਉਹ ਕੁੱਤਿਓ, ਤੁਸੀਂ ਪੈਸਾ ਖਾ ਲਿਆ। ਉਹ ਹਰਾਮ ਦਿਓ, ਉਹ ਹਰਾਮ ਦਿਓ, ਪੈਸਾ ਖਾ ਲਿਆ। ਉਹ ਮੇਰੇ ਪਿਓ ਦਿਓ ਸਾਲਿਓ, ਉਹ ਤੁਸੀਂ ਪੈਸਾ ਖਾ ਲਿਆ। ਉਹ ਮੇਰੇ ਪੁੱਤ ਦੇ ਕਾਤਲਾਂ ਨੂੰ ਨਹੀਂ ਫੜਦੇ। ਵੋਟਾਂ ਪੈਸਾ ਖਾ ਲਿਆ। ਉਹ ਸਾਨੂੰ ਲੁੱਟਿਆ ਹੋਇਆ ਇਹਨਾਂ ਨੂੰ ਦੇਤਾ। ਉਹ ਜਿਹੜਾ ਸਾਨੂੰ ਲੁੱਟਿਆ ਸੀ, ਉਹ ਇਹਨਾਂ ਨੂੰ ਪੈਸਾ ਦੇਤਾ। ਇਹ ਨਹੀਂ ਲੈਂਦੇ।
ਵਾਈਡ ਨਹੀਂ ਸੁਣਨੀ ਕਿਤੇ।
ਮੈਂ ਅੰਨ੍ਹੀ ਆ, ਇਸ ਲਈ ਮੇਰਾ ਕੁਝ ਵੀ ਨਹੀਂ ਗਾ ਇੱਥੇ। ਮੈਂ ਇਸੇ ਥਾਣੇ ਦੇ ਵਿੱਚ ਆ ਕੇ ਨਾ, ਜਿਹੜੇ ਮੇਰੀ ਨਹੀਂ ਸੁਣਦੇ, ਮੈਂ ਇਸੇ ਥਾਣੇ ਜਾ ਕੇ ਮਰਨਾ। ਇੱਥੇ ਹੀ ਫਾਹ ਲੈ ਕੇ ਕੁੜੀਆਂ ਦੋਨਾਂ ਮਾਰਨੀਆਂ ਇੱਥੇ ਮੈਂ। ਨਿੱਕੀ ਜਿਹੀ ਕੁੜੀ ਬੱਚੀ ਆ ਮੇਰੀ, ਉਹ ਮਾਰਨੀ ਇੱਥੇ ਹੀ, ਮੈਂ ਆਪ ਮਰਨਾ ਇੱਥੇ ਮਰੂੰਗੀ ਮੈਂ। ਇਹੋ ਹੀ ਮੁਲਾਜ਼ਮ ਜਿਹੜੇ ਏਦਾਂ ਮੇਰੀ ਨਹੀਂ ਸੁਣਦੇ ਕੋਈ। ਮੇਰਾ 6.5 ਫੁੱਟ ਦਾ ਜਵਾਨ ਪੁੱਤ ਸੀ, ਜਿਹਦੇ ਨਾਲ ਮੇਰੀ ਦੁਨੀਆ ਬਸਦੀ ਸੀ, ਉਹ ਕੰਜਰੋ ਮੇਰੇ।
ਕਹਿ ਲਓ ਕਿ ਸਮਾਂ ਨਹੀਂ ਦਿੱਤਾ ਉਹਨੇ। ਮਤਲਬ ਪਹਿਲਾਂ ਉਸ ਚੀਜ਼ ਤੋਂ ਨਾ, ਮਤਲਬ ਸਾਲ ਡੇਢ ਸਾਲ ਹੋ ਗਿਆ ਇਸ ਗੱਲ ਦੇ ਵਿੱਚ ਰਿੜਕ ਹੋ ਰਿਹਾ ਸੀਗਾ ਭਾਜੀ। ਹਾਂਜੀ। ਕਿਉਂਕਿ ਇਹਨਾਂ ਨੇ ਪਿਛਲੇ ਮੇਰੇ ਹਿਸਾਬ ਨਾਲ 2023 ਤੋਂ ਉਹਨਾਂ ਨੂੰ ਸ਼ੁਰੂ ਕੀਤਾ ਜੀ ਭਾਜੀ ਕਿ ਤੁਹਾਨੂੰ ਬਾਹਰ ਭੇਜ ਦੇਣਾ ਆਪਾਂ। 2023 ਦਾ ਪ੍ਰੋਸੈਸ ਲਾਉਂਦੇ ਆ, 24 ਆ ਗਿਆ, ਉਦੋਂ ਬੱਚੇ ਦੀ ਉਮਰ ਵੀ ਘੱਟ ਸੀਗੀ, 21 ਸਾਲ ਸੀਗੀ।
ਹਾਂਜੀ, ਹਾਂਜੀ।
ਕਹਿੰਦੇ ਵੀ ਨਾਲ ਮਾਤਾ ਦਾ ਵੀ ਬਣਾਉਣਾ ਪੈਣਾ। ਦੋਨਾਂ ਦਾ ਪਾਸਪੋਰਟ ਵਗੈਰਾ ਲੈ ਕੇ 40-45 ਲੱਖ 'ਚ ਇਹਨਾਂ ਨੇ ਗੱਲਬਾਤ ਕੀਤੀ।
ਹਾਂਜੀ ਭਾਜੀ।
ਉਸੇ ਦੇ ਤਹਿਤ ਇਹਨਾਂ ਨੇ 18 ਲੱਖ ਰੁਪਈਆ ਨਗਦ ਉਹਨਾਂ ਕੋਲੋਂ ਲਿਆ। 18 ਲੱਖ ਰੁਪਈਆ ਨਗਦ ਲੈਣ ਤੋਂ ਬਾਅਦ ਵਿੱਚ ਕਹਿੰਦੇ ਵੀ ਝੂਠ ਮੂਠ ਹੀ ਕਹਿਤਾ ਕਿ ਤੁਹਾਡਾ ਵੀਜ਼ਾ ਜਿਹੜਾ ਆ ਗਿਆ, ਤੁਹਾਡੀ ਅਪਰੂਵਲ ਆ ਗਈ ਜੋ ਵੀ, ਵੀ ਤੁਸੀਂ ਪੈਸੇ ਹੋਰ ਦਿਓ। ਉਹ ਜਿਸ ਤਰ੍ਹਾਂ ਦੱਸਿਆ ਪ੍ਰਧਾਨ ਜੀ ਨੇ ਵੀ ਕੁੜੀ ਦੇ ਡਾਇਲਸਿਸ ਛੋਟੀ ਦੇ ਹੁੰਦੇ, ਉੱਤੇ ਖਰਚਾ ਖੁਰਚਾ ਕਾਫੀ ਆਉਂਦਾ, ਹਫ਼ਤੇ 'ਚ ਤਿੰਨ ਚਾਰ ਡਾਇਲਸਿਸ ਹੁੰਦੇ ਹੁੰਦੇ ਆ। ਸੋ ਇਹਨਾਂ ਨੇ ਕਿਹਾ ਵੀ ਸਾਨੂੰ ਮਤਲਬ ਹਫ਼ਤਾ 10 ਦਿਨ ਲੱਗਣੇ ਆ। ਕਹਿੰਦੇ ਤੁਸੀਂ ਸਿਕਿਉਰਿਟੀ ਤੌਰ ਤੇ ਸਾਨੂੰ ਗੱਡੀ ਦੇ ਦਿਓ, ਹਨਾ। ਤੇ ਇਹਨਾਂ ਨੇ ਜਿਹੜੀ ਵੈਨਿਊ ਕਾਰ ਆ, ਜਿਹੜੀ 8-10 ਲੱਖ ਰੁਪਏ ਦੀ ਜਿਹਦੀ ਕੀਮਤ ਆ, ਉਹ ਇਹਨਾਂ ਨੇ ਅੱਜ ਸਿਕਿਉਰਿਟੀ ਤੌਰ ਤੇ ਉਹਨਾਂ ਨੂੰ ਦੇ ਦਿੱਤੀ।
ਔਰ ਉਹ ਇੱਥੇ ਹੀ ਨਹੀਂ ਰੁਕੇ, ਉਹਨਾਂ ਦਾ ਜਿਹੜਾ ਲਾਲਚ ਹੈ ਉਹ ਹੋਰ ਵੱਧ ਗਿਆ। ਔਰ ਫਿਰ ਉਹਨੇ ਇਹਨਾਂ ਦੇ ਘਰ ਤੇ ਇਹਨਾਂ ਦੀ ਅੱਖ ਸੀਗੀ, ਜਿਹੜਾ ਇਸ ਟਾਈਮ 50, 55 ਜਾਂ 60 ਲੱਖ ਦੀ ਕੀਮਤ ਹੋਊਗੀ ਸ਼ਹਿਰ ਦੇ ਵਿੱਚ। ਉਹ ਕਹਿੰਦੇ ਵੀ ਐਜ ਏ ਸਿਕਿਉਰਿਟੀ ਤੌਰ ਤੇ ਸਾਨੂੰ ਇਹ ਦੇ ਦਿਓ ਤੇ ਅਸੀਂ ਇਹਨੂੰ ਤੁਹਾਨੂੰ ਬਾਹਰ ਭੇਜ ਦਿੰਦੇ ਹਾਂ। ਚਲੋ, ਇਹਨਾਂ ਨੇ ਰਜਿਸਟਰੀ ਕਰਾ ਦਿੱਤੀ। ਤੁਹਾਨੂੰ ਪਤਾ ਬੱਚੇ ਜਿੱਦਾਂ ਜਿੱਦ ਕਰ ਜਾਂਦੇ ਆ, ਉਹ ਜਿੱਦ ਕਰ ਗਿਆ ਆਪਣੀ ਮੰਮੀ ਨਾਲ, ਪਾਪਾ ਨਾਲ ਵੀ, ਵੀ ਨਹੀਂ ਤੁਸੀਂ ਇਦਾਂ ਕਰੋ, ਮੈਂ ਤੁਹਾਨੂੰ ਹੋਰ ਲੈ ਦੂੰਗਾ ਘਰ ਜਾਂ ਕਿੱਦਾਂ ਜੋ ਵੀ, ਜਾਂ ਛਡਾ ਲਾਂਗੇ। ਪਰ ਇਹਨਾਂ ਨੇ ਰਜਿਸਟਰੀ ਕਰਾਉਣ ਦੇ ਬਾਅਦ ਵਿੱਚ ਇਹ ਰਹਿੰਦੇ ਰਹੇ। ਉਹਨਾਂ ਨੇ ਸੋਚਿਆ ਕਿ ਜੇ ਰਹਿੰਦੇ ਆ, ਵਿੱਚ ਰਹਿ ਰਹੇ ਆ, ਤੇ ਕਿੱਦਾਂ ਅਸੀਂ ਕਬਜ਼ਾ ਕਿੱਦਾਂ ਲਵਾਂਗੇ। ਉਹਨਾਂ ਨੇ ਉੱਦਾਂ ਝੂਠ ਮੂਠ ਦਾ ਅਪਰੂਵਲ ਜਾਂ ਪਤਾ ਨਹੀਂ ਕਿਹੜਾ ਇਹਨਾਂ ਨੂੰ ਪੇਪਰ ਦਿਖਾ ਲਿਆ, ਵੀਜ਼ਾ ਦਿਖਾ ਲਿਆ ਵੀ ਆਹ ਤੁਹਾਡਾ ਵੀਜ਼ਾ ਆ ਗਿਆ ਤੇ ਆਜੋ ਜੀ, ਵੀ ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਜਿਹੜਾ ਆ ਸਾਨੂੰ ਇੱਕ ਹੱਥ ਜਿਹੜਾ ਕਬਜ਼ਾ ਦੇ ਦਿਓ ਕੋਠੀ ਦਾ, ਇੱਕ ਹੱਥ ਜਿਹੜੀ ਆ ਤੁਸੀਂ ਟਿਕਟ ਲੈ ਲਓ। ਇਸੇ ਤਰ੍ਹਾਂ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ ਘਰੋਂ ਬਾਹਰ ਕੱਢ ਕੇ ਦਰ-ਬਦਰ ਔਰ ਕਿਰਾਇਆਂ ਤੇ, ਰੈਂਟ ਤੇ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ ਰਹੇ ਔਰ ਧੱਕੇ ਖਾਣ ਦੇ ਲਈ ਮਜਬੂਰ ਕੀਤਾ। ਔਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਮਾਸਾ ਤਰਸ ਨਹੀਂ ਆਇਆ ਜਦੋਂ
ਸੁਰਿੰਦਰ ਜੀ, ਜਿੱਦਾਂ ਆਪਾਂ ਨੂੰ ਖੋਸਲਾ ਭਾਈ ਨੇ ਦੱਸਿਆ ਆ ਵੀ ਇੱਦਾਂ ਕਰਕੇ ਵਧੀਕੀ ਹੋਈ ਆ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ, ਤਾਂ ਜੇ ਨਹੀਂ ਇੱਦਾਂ ਦਾ ਕੋਈ ਕਦਮ ਚੱਕਦੇ, ਸੁਣਵਾਈ ਨਹੀਂ ਕਰਦੇ, ਤੁਹਾਡਾ ਅਗਲਾ ਵਿਚਾਰ ਕੀ ਹੈ, ਰਣਨੀਤੀ ਕੀ ਹੈ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ 1 ਮਹੀਨੇ ਦੇ ਕਰੀਬ ਹੋ ਚੱਲਿਆ। 6 ਫੁੱਟ ਦਾ ਪਲਾਸੀ ਉਹਦੀ ਹਾਈਟ ਸੀ ਪ੍ਰਿੰਸ ਦੀ। ਇੱਕ ਮਾਂ ਦਾ ਕੱਲਾ ਕੱਲਾ ਪੁੱਤ, ਦੋ ਉਹਦੀਆਂ ਭੈਣਾਂ, ਇੱਕ ਗਰੀਬ ਪਰਿਵਾਰ। ਔਰ ਮੌਤ ਵੀ ਕਿੱਦਾਂ ਹੋਈ? ਸੁਪਨੇ ਸੰਜੋਈ ਬੈਠਾ ਉਹ ਲੜਕਾ, ਨੌਜਵਾਨ ਬਿਲਕੁਲ ਲੜਕਾ, ਬਾਹਰ ਜਾਣ ਦੇ, ਆਪਣੇ ਮਾਂ ਪਿਓ ਲਈ ਕੁਝ ਕਰਨ ਗੁਜ਼ਰਨ ਦੇ ਜਿਹੜੇ ਸੁਪਨੇ ਸੰਜੋ ਕੇ ਬੈਠਾ ਸੀ। ਔਰ ਇਹਨਾਂ ਜਿਹੜੇ ਇੱਕ ਮਾਫੀਆ ਆ, ਜਿਹੜਾ ਇਮੀਗ੍ਰੇਸ਼ਨ ਦੇ ਵਿੱਚ ਵੀ ਇੱਕ ਮਾਫੀਆ ਬਣਿਆ ਹੋਇਆ, ਜਿਹੜਾ ਉਹ ਇਮੀਗ੍ਰੇਸ਼ਨ ਦੀ ਆੜ ਹੇਠ ਨਾ ਲੋਕਾਂ ਨੂੰ, ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਫਸਲਾਉਂਦਾ। ਔਰ ਉਹਨਾਂ ਨੂੰ ਸ਼ਹਿ ਕਿਹਨਾਂ ਦੀ ਆ? ਪੁਲਿਸ ਪ੍ਰਸ਼ਾਸਨ ਦੀ। ਇਹ ਸਾਰੇ ਲੋਕ, ਇਹ ਮਾਫੀਆ ਇੱਕ, ਇਹ ਇਕੱਠੇ ਹੋਏ ਆ। ਇਹ ਤਾਂ ਹੀ ਕੋਈ ਮਸਲਾ ਹੱਲ ਨਹੀਂ ਕਰ ਰਹੇ। 106 ਦਾ ਉਹ ਖਾਨਾ ਪੂਰਤੀ ਕਰ ਦਿੱਤੀ, ਪਰਚਾ ਹੋ ਗਿਆ। ਇਹ ਕਾਤਲ ਦੋਸ਼ੀ ਕਿੰਨੇ ਫੜਨੇ ਆ? ਤੁਹਾਨੂੰ ਸਰਕਾਰ ਲੱਖਾਂ ਰੁਪਈਆ ਤਨਖਾਹ ਦਿੰਦੀ ਆ, ਲੱਖਾਂ ਰੁਪਈਆ। ਆਪਾਂ ਨੂੰ ਇਹ ਤਾਂ ਸ਼ਰਮ ਹੋਣੀ ਚਾਹੀਦੀ, ਆਪਾਂ ਨੂੰ ਕਾਹਦੇ ਵਾਸਤੇ ਤਨਖਾਹ ਮਿਲਦੀ ਆ? ਇਹ ਗਰੀਬਾਂ ਦੀ ਰੱਖਿਆ ਵਾਸਤੇ, ਸਮਾਜ ਦੀ ਰੱਖਿਆ ਵਾਸਤੇ। ਤੇ ਤੁਸੀਂ, ਮੈਂ ਹੁਣ ਵੀ ਤੁਸੀਂ ਨੋਟ ਕਰ ਰਹੇ ਹੋ, ਅਸੀਂ ਇੱਧਰ ਇੱਕ ਨੌਜਵਾਨ ਦੀ ਅਸੀਂ ਉਹ ਜਿਹੜਾ ਉਹਦਾ ਮੁਜ਼ਾਹਰਾ ਕਰ ਰਹੇ ਹਾਂ ਤੇ ਸਾਡੇ ਵੀਰ ਜਿਹੜੇ ਪੁਲਿਸ ਪਏ ਹੱਸ ਰਹੇ ਆ। ਮਤਲਬ ਇਹਨਾਂ ਵਾਸਤੇ ਮਜ਼ਾਕ ਆ, ਕਿਉਂਕਿ ਇਹਨਾਂ ਨੂੰ ਸਰਕਾਰ ਨੇ ਤਨਖਾਹ ਦੇ ਦੇਣੀ ਆ। ਤੇ ਉਹ ਜਿਨ੍ਹਾਂ ਦਾ ਪੁੱਤ ਉੱਜੜ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ ਭਾਈ ਸਾਹਿਬ, ਰੱਬ ਨਾ ਕਰੇ ਕਿਸੇ ਦੇ ਪਰਿਵਾਰ 'ਚ ਇਹੋ ਜਿਹੀ ਕੋਈ ਆਫਤ ਆਵੇ। ਤਾਂ ਮੈਂ ਅੱਜ ਸੁਰਿੰਦਰ ਜਾਜਾ, ਭਾਰਤੀਆ ਵਾਲਮੀਕੀ ਧਰਮ ਸਮਾਜ ਦਾ ਪੰਜਾਬ ਪ੍ਰਧਾਨ ਹੋਣ ਦਾ ਨਾਤੇ ਅੱਜ ਜਿੱਥੇ ਪੁਲਿਸ ਪ੍ਰਸ਼ਾਸਨ ਫਗਵਾੜਾ ਨੂੰ ਅਗਾਹ ਕਰਦਾ, ਨਾਲ ਦੀ ਨਾਲ ਡੀਜੀਪੀ ਪੰਜਾਬ ਨੂੰ ਵੀ ਅਗਾਹ ਕਰਦਾ ਔਰ ਭਗਵੰਤ ਮਾਨ ਨੂੰ ਵੀ ਅਗਾਹ ਕਰਦਾ ਕਿ ਮਤ ਸੋਚੋ ਤੁਸੀਂ ਐਨਕਾਊਂਟਰ ਕਰ ਦਿੰਦੇ ਝੂਠੇ, ਜਿਵੇਂ ਤੁਸੀਂ ਅਬੋਹਰ 'ਚ ਕੀਤੇ, ਵਾਲਮੀਕ ਸਮਾਜ ਦੇ ਮੁੰਡਿਆਂ ਦਾ ਐਨਕਾਊਂਟਰ ਹੋਇਆ ਉੱਥੇ। ਭੁੱਲ ਜਾਓ ਇਹੋ ਜਿਹੀਆਂ। ਹੁਣ ਇਹ ਅੱਜ ਤਾਂ ਟ੍ਰੇਲਰ ਦਿਖਾਉਣਾ ਤੁਹਾਨੂੰ ਥੋੜਾ ਜਿਹਾ, ਆਉਣ ਵਾਲੇ ਦਿਨਾਂ 'ਚ ਹੀ ਭਾਵੇਂ ਕੱਲ ਨੂੰ ਹੀ ਇੱਥੇ ਹਜ਼ਾਰਾਂ ਦੀ ਤਾਦਾਦ, ਲੱਖਾਂ ਦੀ ਤਾਦਾਦ ਵੀ ਵਾਲਾ ਵਾਲਮੀਕ ਸਮਾਜ ਇਕੱਠਾ ਹੋ ਸਕਦਾ। ਇਹ ਧੱਕਾ ਇਕੱਲੇ ਪ੍ਰਿੰਸ ਨਾਲ ਨਹੀਂ, ਇਹ ਸਮਾਜ ਨਾਲ ਹੋਇਆ। ਔਰ ਇਹੋ ਜਿਹੇ ਕਿੰਨੇ ਕੁ ਬੱਚੇ ਪਤਾ ਨਹੀਂ ਗੁੰਮਰਾਹ ਕਰਕੇ ਕਿੰਨੇ ਕੁ ਪਰਿਵਾਰਾਂ ਨੂੰ ਲੁੱਟਿਆ ਜਾਂਦਾ। ਸੋ ਮੇਰੀ ਬੇਨਤੀ ਆ ਜੇ, ਕਿਉਂਕਿ ਅਸੀਂ 4 ਦਿਨ ਪਹਿਲਾਂ ਅਲਟੀਮੇਟਮ ਦਿੱਤਾ ਸੀ, ਇਹਨਾਂ ਦੇ ਕੰਨ ਤੇ ਤਾਂ ਵੀ ਜੂੰ ਨਹੀਂ ਸਰਕੀ। ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਤਾਂ ਮੈਂ ਫੇਰ ਅਗਾਹ ਕਰਦਾ ਕਿ ਇਹ ਰਸ਼ ਜਿਹੜਾ ਵਧਣਾ ਇੱਥੇ, ਔਰ ਉਹਦੀ ਜਿਹੜੀ ਜ਼ਿੰਮੇਵਾਰ ਸਿੱਧਾ ਸਿੱਧਾ ਜਿਹੜੀ ਆ ਫਗਵਾੜਾ ਪੁਲਿਸ ਔਰ ਜਿਹੜੀ ਆ ਕਪੂਰਥਲਾ ਪੁਲਿਸ ਹੋਊਗੀ। ਸਾਰਿਆਂ ਨੂੰ ਮੈਂ ਉਹ ਜਿਹੜੇ ਹੋਰ ਜਥੇਬੰਦੀਆਂ ਇਹ ਸਾਡੇ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਸਾਡੇ ਨੂੰ ਧਰਨੇ ਨੂੰ ਦੇਖ ਰਹੀਆਂ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਮਤ ਸੋਚੋ ਅੱਜ ਪ੍ਰਿੰਸ ਦੇ ਪਰਿਵਾਰ ਨਾਲ ਇਹ ਘਟਨਾ ਹੋਈ ਆ, ਕਿਸੇ ਵੀ, ਹਰ ਰੋਜ਼ ਹੁੰਦੀਆਂ ਘਟਨਾਵਾਂ, ਕਿਸੇ ਦੇ ਪਰਿਵਾਰ ਨਾਲ ਵੀ ਹੋ ਸਕਦੀ ਆ। ਸਾਡਾ ਵੱਧ ਤੋਂ ਵੱਧ ਸਾਥ ਦਿਓ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
17-18 ਲੱਖ ਰੁਪਏ ਕੈਸ਼ ਦਿੱਤਾ ਔਰ ਏਜੰਟਾਂ ਨੇ ਉਹਨੂੰ ਦੋ ਵਾਰ ਬੰਬੇ ਦੇ ਵਿੱਚ ਉਹਦੇ ਚੱਕਰ ਲਗਵਾ ਦਿੱਤੇ। ਧੋਖੇਧੜੀ ਦੇ ਨਾਲ ਉਹਦੀ ਜਿਹੜੀ ਪ੍ਰਾਪਰਟੀ ਸੀ ਉਹ ਵੀ ਹੜਪ ਲਈ, ਉਹ ਵੀ ਆਪਣੇ ਨਾਮ ਕਰਵਾ ਲਈ। ਉਹ ਭੋਗਪੁਰ ਦੇ ਵਿੱਚ ਪ੍ਰਾਪਰਟੀ ਆ, ਭੋਗਪੁਰ ਦਾ ਰਹਿਣ ਵਾਲਾ ਸਾਡਾ ਪ੍ਰਿੰਸ ਵੀਰ ਸੀਗਾ। ਔਰ ਜਦੋਂ ਉਹਦੀ ਪ੍ਰਾਪਰਟੀ ਵੀ ਉਹਨੇ ਆਪਣੇ ਨਾਮ ਕਰਵਾ ਲਈ, ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ। ਉਹਨਾਂ ਦੀ ਕਾਰ ਵੀ ਜਿਹੜੀ ਆ ਵੈਨਿਊ ਕਾਰ ਸੀਗੀ, ਜੋ ਕਿ ਕਿਸ਼ਤਾਂ ਦੇ ਉੱਤੇ ਕਾਰ ਸੀਗੀ, ਉਹ ਵੀ ਏਜੰਟਾਂ ਨੇ ਜਿਹੜੀ ਕਾਰ ਆ ਸੁਮਿਤ ਵਧਵਾ ਨੇ ਆਪਣੀ ਵਾਈਫ ਦੇ ਨਾਂ ਉਹਦੇ ਕੋਲੋਂ ਸਟਾਂਪ ਪੇਪਰਾਂ ਤੇ ਸਾਈਨ ਕਰਾ ਲਏ। ਔਰ ਉਹ ਜਿਹੜੀ ਕਾਰ ਆ ਇਸ ਟਾਈਮ ਸੁਮਿਤ ਵਧਵਾ ਦੇ ਕੋਲ ਆ ਔਰ ਉਹਨੇ ਆਪਣੀ ਵਾਈਫ ਦੇ ਨਾਮ ਜਿਹੜੇ ਆ ਉਹਦੇ ਸਟਾਂਪ ਪੇਪਰ ਲੈ ਲਏ ਆ। ਸੋ ਉਸ ਤੋਂ ਬਾਅਦ ਸਾਰਾ ਕੁਝ ਉਹਦੇ ਕੋਲ ਖੋਹ ਕੇ ਉਹਨੂੰ ਇੰਨਾ ਕੁ ਮਜਬੂਰ ਕਰ ਦਿੱਤਾ, ਘਰੋਂ ਵੀ ਕੱਢ ਦਿੱਤਾ, ਘਰੋਂ ਬੇਘਰ ਹੋ ਗਏ। ਉਹ ਆਪਣੀ ਮੰਮੀ ਨੂੰ ਲੈ ਕੇ ਨਾਲ, ਆਪਣੀਆਂ ਭੈਣਾਂ ਨੂੰ ਨਾਲ ਲੈ ਕੇ ਏਜੀਆਈ ਫਲੈਟ ਜਲੰਧਰ ਦੇ ਵਿੱਚ ਉਹਨੇ ਰੁਖ ਕੀਤਾ, ਉੱਥੇ ਕਿਰਾਏ ਤੇ ਰਹਿਣ ਲੱਗ ਗਿਆ। ਬੜੀਆਂ ਮਿੰਨਤਾਂ ਤਰਲੇ ਕੀਤੇ ਉਹਨਾਂ ਏਜੰਟਾਂ ਦੇ ਕਿ ਸਾਡਾ ਘਰ ਵੀ ਚਲਾ ਗਿਆ, ਜਾਂ ਤਾਂ ਮੈਨੂੰ ਬਾਹਰ ਭੇਜ ਦਿਓ, ਮੈਂ ਆਪਣੀ ਕਮਾਈ ਕਰਕੇ ਜਿਹੜਾ ਇਹ ਸਾਰੀ ਜਿਹੜੀ ਆਪਣੀ ਪ੍ਰਾਪਰਟੀ ਵੀ ਜਿਹੜੀ ਆ ਉਹ ਵਾਪਸ ਲੈ ਸਕਾਂ, ਪਰ ਏਜੰਟ ਨੇ ਉਹਨਾਂ ਧੋਖਾਧੜੀ ਕੀਤੀ, ਉਹਦਾ ਸਾਰਾ ਕੁਝ ਹੜਪ ਲਿਆ। ਉਸ ਤੋਂ ਮਜਬੂਰ ਹੋ ਕੇ 2 ਦਿਨ ਪਹਿਲਾਂ ਹੀ ਉਹਨਾਂ 16 ਜੂਨ ਨੂੰ ਉਹਨੇ ਐਸਐਸਪੀ ਜਲੰਧਰ ਨੂੰ ਦਰਖਾਸਤ ਵੀ ਦਿੱਤੀ ਔਰ ਉਹਦੀ ਨਾ ਸੁਣਵਾਈ ਹੋਣ ਦੇ ਕਾਰਨ ਉਹ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਆ ਗਿਆ ਕਿ ਉਹਨੇ ਆਪਣੀ ਮੰਮੀ ਨੂੰ ਰਾਤ ਜਦੋਂ ਉਹ ਕਮਰੇ ਦੇ ਵਿੱਚ ਗਿਆ, ਉਹਨੇ ਰੋਟੀ ਰੂਟੀ ਖਾ ਕੇ ਆਪਣੀ ਮੰਮੀ ਨੂੰ ਇਹੀ ਕਹਿ ਕੇ ਗਿਆ ਕਿ ਮੈਂ ਬਹੁਤ ਪਰੇਸ਼ਾਨ ਆ, ਮੈਨੂੰ ਕੋਈ ਬੁਲਾਈਓ ਨਾ। ਇਹ ਏਜੰਟਾਂ ਦਾ ਉਹਨੇ ਦੱਸਿਆ ਕਿ ਏਜੰਟਾਂ ਨੇ ਮੇਰੇ ਪੈਸੇ ਨਹੀਂ ਵਾਪਸ ਕੀਤੇ, ਮੇਰੀ ਕਾਰ ਵੀ ਖੋਹ ਲਈ ਆ, ਪ੍ਰਾਪਰਟੀ ਵੀ ਆਪਣੇ ਨਾਂ ਕਰਾ ਲਈ ਆ। ਔਰ ਇਹ ਕਹਿ ਕੇ ਉਹ ਜਦੋਂ ਕਮਰੇ ਦੇ ਵਿੱਚ ਗਿਆ, ਉਸ ਤੋਂ ਬਾਅਦ ਉਹਨੇ ਬੂਹਾ ਨਹੀਂ ਖੋਲ੍ਹਿਆ। ਜਦੋਂ ਪਤਾ ਲੱਗਿਆ, ਘਰ ਦੇ ਬੂਹਾ ਖੜਕਾਇਆ ਤੇ ਜਦੋਂ ਦੇਖਿਆ ਕਿ ਉਹਨੇ ਖੁਦਕੁਸ਼ੀ ਕਰ ਲਈ ਸੀ। ਸੋ 16 ਜੂਨ ਦੀ ਇਹ ਘਟਨਾ ਹੈ ਔਰ 18 ਤਰੀਕ ਨੂੰ, 18 ਜੂਨ ਨੂੰ ਸਦਰ ਥਾਣਾ ਫਗਵਾੜਾ ਦੇ ਵਿੱਚ ਡੀਐਸਪੀ ਸਾਹਿਬ ਨੇ, ਅਸੀਂ ਇੱਥੇ ਪਹੁੰਚੇ ਸੀਗੇ ਔਰ ਪਰਚਾ ਦਰਜ ਕਰਵਾਇਆ ਸੀਗਾ, ਪਰ ਇਹ ਮਿੱਠੀ ਗੋਲੀ ਦੇ ਕੇ ਸਾਨੂੰ ਉੱਥੇ ਤੋਰਿਆ ਗਿਆ। ਉਹਨਾਂ ਨੇ ਪਰਚਾ ਦਰਜ ਕਰ ਲਿਆ, ਪਰ ਉਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਰਹਿ ਗਿਆ। ਜਿਹੜੀਆਂ ਧਾਰਾਂ ਲੱਗਣੇ ਚਾਹੀਦੀਆਂ ਸੀਗੀਆਂ 420 ਦੀ, ਹੋਰ ਵੀ 120, ਹੋਰ ਵੀ ਧਾਰਾਂ ਜਿਹੜੀਆਂ ਬਣਦੀਆਂ ਵਾ, ਇਮੀਗ੍ਰੇਸ਼ਨ ਐਕਟ ਜਿਹੜਾ ਹੁੰਦਾ ਉਹ ਵੀ ਲਗਾਉਣਾ ਚਾਹੀਦਾ ਸੀ, ਪਰ 306 ਦੀ ਕਾਰਵਾਈ ਕਰਕੇ ਉਹ ਪਰਚੇ ਨੂੰ ਰਜਿਸਟਰ ਕੀਤਾ ਗਿਆ। ਉਸ ਤੋਂ ਬਾਅਦ ਅੱਜ ਮਹੀਨਾ ਹੋ ਚੱਲਿਆ, 18 ਤਰੀਕ ਨੂੰ, 18 ਜੁਲਾਈ ਨੂੰ ਮਹੀਨਾ ਹੋ ਜਾਣਾ ਹੈ, 3 ਦਿਨ ਰਹਿ ਗਏ ਆ, ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਏਐਸਆਈ ਵੱਲੋਂ ਜਿਹੜੇ ਬਿਆਨ ਲਿੱਤੇ ਗਏ ਆ ਪ੍ਰਿੰਸ ਦੀ ਮਾਤਾ ਦੇ, ਉਹ ਵੀ ਜੋ ਬਿਆਨ ਲਿਖਾਏ ਆ, ਉਹ ਤੋਂ ਕੱਟ ਵੱਢ ਕਰਕੇ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਬਿਆਨ ਲਿਖੇ ਆ। ਸੋ ਇੱਥੇ ਇਹ ਲੱਗਦਾ ਕਿ ਏਜੰਟਾਂ ਨੇ ਪੈਸਾ ਚੜਾ ਦਿੱਤਾ। ਸੋ ਸਾਨੂੰ ਪਤਾ ਲੱਗਾ ਏਜੰਟ ਜਿਹੜਾ ਸੁਮਿਤ ਵਧਵਾ ਅਤੇ ਉਹਦੇ ਨਾਲ ਤਿੰਨ ਜਿਹੜੇ ਆ ਭੋਗਪੁਰ ਦੇ ਏਜੰਟ, ਇਹ ਸਾਰੇ ਹੀ ਰਲ ਕੇ ਕੰਮ ਕਰਦੇ ਆ। ਸੋ ਬੜੀ ਘਟਨਾ ਜਿਹੜੀ ਆ ਨਿੰਦਨਯੋਗ ਆ। ਬੜਾ ਇੱਕ ਨੌਜਵਾਨ ਵੀਰ ਜੋ ਕਿ 6.5 ਫੁੱਟ ਹਾਈਟ ਸੀ ਉਹਦੀ, ਕੁਵਾਰਾ ਵੀਰ ਸੀਗਾ ਔਰ ਜਿਸ ਨੇ ਇਸ ਕਦਮ ਨੂੰ ਉਠਾਉਣ ਦੀ ਪਹਿਲ ਕੋਸ਼ਿਸ਼ ਕੀਤੀ, ਉਹਨੇ ਕਰਕੇ ਆਪਣੀ ਅੰਤਿਮ ਜਿਹੜੀ ਯਾਤਰਾ ਉਹਨੂੰ ਸੰਪੂਰਨ ਕੀਤਾ, ਉਹ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਪਰ ਪਿੱਛੇ ਪਰਿਵਾਰ ਉਹਦਾ, ਉਹਦੀਆਂ ਭੈਣਾਂ ਕੁਵਾਰੀਆਂ, ਉਹਦੀ ਮੰਮੀ, ਹਾਂਜੀ, ਇੱਕ ਉਹਦੀ ਸਿਸਟਰ ਜਿਹੜੀ ਆ ਉਹ ਬਿਮਾਰੀ ਦੇ ਨਾਲ ਝੁਲਸ ਰਹੀ ਹੈ, ਡਾਇਲਸਿਸ ਉਹਦੀ ਹੁੰਦੀ ਹੈ। ਸੋ ਬਹੁਤ ਇੱਕ ਪਰਿਵਾਰ ਮੈਂ ਕਹਿ ਸਕਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਵੇਲੇ ਆ, ਸਦਮੇ ਦੇ ਵਿੱਚ ਆ। ਸੋ ਅੱਜ ਸਾਰੇ ਜਥੇਬੰਦੀਆਂ ਸਾਡੇ ਨਾਲ ਜਾਜਾ ਜੀ ਆਏ ਆ, ਤੇ ਹੋਰ ਵੀ ਜਥੇਬੰਦੀਆਂ ਸਾਡੀਆਂ ਇੱਥੇ ਪਹੁੰਚੀਆਂ। ਸਾਰੇ ਸਮਾਜ ਨੇ, ਪੂਰਾ ਸਮਾਜ ਅੱਜ ਇਕਜੁੱਟ ਹੋ ਕੇ ਅੱਜ ਅਸੀਂ Valmiki Tiger Force Action Committee All India ਵੱਲੋਂ ਅਸੀਂ ਅੱਜ ਆਪਣੀ ਟੀਮ ਦੇ ਨਾਲ, ਮੈਂ ਅਜੇ ਖੋਸਲਾ ਔਰ ਵਾਈਸ ਪ੍ਰਧਾਨ ਵਿੱਕੀ ਚੀਦਾ ਜੀ, ਸਾਡੇ ਸਾਥੀ ਸਾਰੇ ਇੱਥੇ ਅੱਜ ਪਹੁੰਚੇ ਆ। ਸੋ ਅਸੀਂ ਇਹੀ ਮੰਗ ਕਰਦੇ ਆ, ਅਸੀਂ ਇਹਨਾਂ ਨੂੰ ਕੋਈ ਟਾਈਮ ਨਹੀਂ ਦੇਣਾ। ਜਾਂ ਤਾਂ ਸਾਨੂੰ ਇੱਥੇ ਆ ਕੇ ਡੀਐਸਪੀ ਸਾਹਿਬ ਮਿਲਣ, ਐਸਐਚਓ ਆ ਕੇ ਸਾਨੂੰ ਦੱਸੇ ਉਹਨਾਂ ਦੀ ਗ੍ਰਿਫਤਾਰੀ ਕਿੱਦਾਂ ਕਰਨੀ ਹੈ, ਕਦੋਂ ਕਰਨੀ ਹੈ, ਕਿਉਂਕਿ ਬਹੁਤ ਸਮਾਂ ਹੋ ਗਿਆ, ਮਹੀਨਾ ਹੋ ਗਿਆ, ਹੁਣ ਅਸੀਂ ਟਾਈਮ ਨਹੀਂ ਦੇਣਾ। ਜਿਹੜਾ ਅਗਲਾ ਕਦਮ ਸਾਡਾ ਹੋਊਗਾ, ਸਾਡਾ ਫਗਵਾੜੇ ਦੇ ਵਿੱਚ ਵੀ ਸਮਾਜ ਬੈਠਾ ਹੈ, ਪੂਰਾ ਜਥੇਬੰਦੀ ਨੂੰ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਪੂਰਾ ਸਮਾਜ ਜਿਹੜਾ ਹੈ। ਸੋ ਮੈਂ ਅਦਰ ਧਰਮ ਨੂੰ ਵੀ ਕਹੂੰਗਾ, ਹਰ ਧਰਮ ਦੇ ਸਾਥੀਆਂ ਨੂੰ ਕਹੂੰਗਾ, ਜਿੰਨੇ ਵੀ ਸ਼ਿਵ ਸੈਨਾ ਵਾਲੇ ਵੀ ਆ, ਹਿੰਦੂ ਸੰਗਠਨ, ਸਿੱਖ ਧਾਰਮਿਕ ਜਥੇਬੰਦੀਆਂ, ਸਾਰਿਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਕਿ ਇਸ ਪਰਿਵਾਰ ਦਾ ਆਪਾਂ ਸਾਥ ਦਈਏ, ਕਿਉਂਕਿ ਆਪਾਂ ਸਾਰਿਆਂ ਨੇ ਦੇਖਿਆ ਕਿ ਪ੍ਰਸ਼ਾਸਨ ਆਪਣੇ ਜਿਹੜਾ ਕਿ ਉਹ ਪੱਲਾ ਝਾੜ ਲੈਂਦੀ ਹੈ, ਪਰਚਾ ਦਰਜ ਜ਼ਰੂਰ ਕਰ ਦਿੱਤਾ ਪਰ ਗ੍ਰਿਫਤਾਰੀ ਕੋਈ ਨਹੀਂ ਕੀਤੀ। ਜਦੋਂ ਗ੍ਰਿਫਤਾਰੀ ਦਾ ਪਰਿਵਾਰ ਵੱਲੋਂ ਕਿਹਾ ਗਿਆ ਤਾਂ ਜਿਹੜੇ ਕਲੂ ਇਹਨਾਂ ਨੇ ਦਿੱਤੇ ਆ, ਕਿੱਥੇ ਕਿੱਥੇ ਉਹ ਘੁੰਮਦੇ ਪਏ, ਸਾਰਾ ਕੁਝ ਦੱਸਿਆ ਇਹਨਾਂ ਨੂੰ, ਉਹਨਾਂ ਦੀ ਲੋਕੇਸ਼ਨਾਂ ਦੱਸੀਆਂ, ਪਰ ਫਿਰ ਵੀ ਪੁਲਿਸ ਨਹੀਂ ਗਈ। ਪੁਲਿਸ ਦਾ ਇਹ ਕਹਿਣਾ ਸੀਗਾ ਕਿ ਪੈਟਰੋਲ ਡੀਜ਼ਲ ਸਾਨੂੰ ਦਿਓ ਗੱਡੀ 'ਚ, ਫਿਰ ਅਸੀਂ ਜਾਣਾ। ਸੋ ਇੰਨੀਆਂ ਤਨਖਾਹਾਂ ਇਹਨਾਂ ਕੋਲ, ਇਹਨਾਂ ਦੀ ਤਨਖਾਹਾਂ ਲੱਗੀਆਂ, ਸਰਕਾਰੀ ਦਾਇਰੇ ਦੇ ਵਿੱਚ ਨੌਕਰੀਆਂ ਕਰਦੇ ਆ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੂੰ ਵੀ ਬੇਨਤੀ ਕਰਦਾ ਕਿ ਇੱਦਾਂ ਦੇ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਜਾਵੇ, ਨੌਕਰੀਆਂ ਤੋਂ ਬਰਖਾਸਤ ਕੀਤਾ ਜਾਵੇ, ਤਾਂ ਕਿ ਜਿਹੜੇ ਪਰਿਵਾਰਾਂ ਨੂੰ ਇਨਸਾਫ ਦੇਣ ਵਾਲੇ ਕੋਈ ਵਧੀਆ ਅਫਸਰ ਲੱਗਣੇ ਚਾਹੀਦੇ ਆ। ਸੋ ਡੀਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦੇ ਕੇ ਤੋਰ ਦਿੱਤਾ ਸੀਗਾ, ਪਰ ਹਾਲੇ ਤੱਕ ਇੱਕ ਵੀ ਗ੍ਰਿਫਤਾਰੀ ਨਹੀਂ ਹੋਈ ਮਹੀਨੇ ਦੇ ਵਿੱਚ। ਜੇ ਪੁਲਿਸ ਚਾਹਵੇ ਤਾਂ ਮੈਂ ਸਮਝਦਾ ਕਿ 24 ਘੰਟੇ ਵੀ ਬਹੁਤ ਜ਼ਿਆਦਾ ਹੈ ਜੇ ਇਹਨਾਂ ਨੇ ਫੜਨੇ ਹੋਵੇ। ਸੋ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਇਸ ਕਰਕੇ ਸਾਡੇ ਅੰਦਰ ਰੋਸ ਆ। ਅੱਜ ਅਸੀਂ ਸਦਰ ਥਾਣਾ ਫਗਵਾੜਾ ਦੇ ਵਿੱਚ ਧਰਨਾ ਜਿਹੜਾ ਲਗਾਇਆ, ਇਹ ਅਣਮਿੱਥੇ ਸਮੇਂ ਲਈ ਲੱਗ ਜਾਣਾ ਹੈ, ਜੇ ਸਾਡੀ ਸੁਣਵਾਈ ਨਾ ਹੋਈ। ਇੱਥੇ ਹੋਰ ਵੀ ਜਥੇਬੰਦੀਆਂ ਪਹੁੰਚ ਰਹੀਆਂ। ਸੋ ਜਿਹੜਾ ਇਹਦਾ ਸਾਰਾ ਭੁਗਤਾਨ ਜਿਹੜਾ ਹੈ, ਜੁਰਮਾਨਾ ਜਿਹੜਾ ਸਾਰਾ ਪ੍ਰਸ਼ਾਸਨ ਨੂੰ ਜਾਣਾ ਹੈ।
ਸੋ ਅਸੀਂ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਜੀ ਨੂੰ ਇਹੀ ਬੇਨਤੀ ਕਰਦੇ, ਇਸ ਪਰਿਵਾਰ ਨੂੰ ਇਨਸਾਫ ਦਿਲਾਓ। ਉਹਦੀ ਭੈਣ ਵੀ ਜਿਹੜੀ ਆ ਡਾਇਲਸਿਸ ਹੁੰਦੀ ਆ, ਬਹੁਤ ਮਾੜੀ ਹਾਲਾਤ ਉਹਨਾਂ ਦੀ ਜਿਹੜੀ ਅੱਜ ਦੇ ਸਮੇਂ ਤੇ ਹੋਈ ਪਈ ਆ। ਸੋ ਅੱਜ ਜਥੇਬੰਦੀਆਂ ਜਿੰਨੀਆਂ ਪਹੁੰਚੀਆਂ ਵਾ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਉਹ ਸਾਰੇ ਜਿੰਨੀਆਂ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਕਹੂੰਗਾ ਕਿ ਫਗਵਾੜੇ ਜਲਦੀ ਪਹੁੰਚੋ ਔਰ ਸਿੱਖ ਧਰਮ ਨੂੰ ਵੀ, ਹਿੰਦੂ ਧਰਮ ਨੂੰ ਵੀ ਇਹੀ ਬੇਨਤੀ ਕਰਦਾ, ਇਸ ਪਰਿਵਾਰ ਦੇ ਨਾਲ ਖੜੀਏ, ਇਸ ਪਰਿਵਾਰ ਨੂੰ ਇਨਸਾਫ ਦਿਲਾਈਏ।
ਮੈਂ ਧੂਣਾ ਸਾਹਿਬ ਟਰਸਟ ਵਾਲਮੀਕ ਆਸ਼ਰਮ ਅੰਮ੍ਰਿਤਸਰ ਤੋਂ ਆਇਆ। ਮੇਰੇ ਨਾਲ ਦੀਦਾਰ ਮੱਟੂ ਜੀ ਆ, ਸਾਡੇ ਮੰਦਰ ਦੇ ਪ੍ਰਧਾਨ ਆ। ਸੋ ਇਹ ਜਿਹੜੀ ਘਟਨਾ ਹੈ, ਬੜੀ ਦੁਖਦਾਈ ਘਟਨਾ ਹੈ। ਇੱਦਾਂ ਦੀ ਘਟਨਾ ਕਦੀ ਕਿਸੇ ਨਾਲ ਹੋਣੀ ਨਹੀਂ ਚਾਹੀਦੀ। ਜੇ ਹੋ ਵੀ ਜਾਂਦੀ ਹੈ ਤੇ ਆਪਾਂ ਨੂੰ ਰਲ ਮਿਲ ਕੇ ਉਹਦਾ ਸਾਥ ਦੇਣਾ ਚਾਹੀਦਾ। ਪਰ ਇੱਥੇ ਤਾਂ ਸਾਰਾ ਕੁਝ ਉਹ ਕੰਮ ਹੋਇਆ ਕਿ ਅੰਨੀ ਤੀਂਦੀ ਕੁੱਤਾ ਚੱਟਦਾ। ਇੱਥੇ ਪੁਲਿਸ ਪ੍ਰਸ਼ਾਸਨ ਤਾਂ ਸੁਣਦਾ ਹੀ ਨਹੀਂ ਕਿਸੇ ਦੀ ਵੀ। ਤੇ ਅਸੀਂ ਐਸਐਸਪੀ ਸਾਹਿਬ ਨੂੰ ਇਹ ਮੰਗ ਕਰਦੇ ਉਹਨਾਂ ਦੇ ਕੋਲੋਂ ਕਿ ਇਦਾਂ ਦੇ ਜਿਹੜੇ ਨਿਕੰਮੇ ਅਫਸਰ ਆ, ਉਹਨਾਂ ਨੂੰ ਬਦਲਿਆ ਜਾਵੇ, ਆਈਓ ਵਰਗਿਆਂ ਨੂੰ।
ਹਾਂਜੀ, ਹਾਂਜੀ। ਜੀ, ਜੀ।
ਤੇ ਉਹਨਾਂ ਤੇ ਜਿਹੜਾ ਇਹਨਾਂ ਦੇ ਬੱਚੇ ਦਾ ਮਾਂ-ਬਾਪ ਆ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਜੀ।
ਸੋ ਇਹ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਆ, ਇਹ ਜਿਹੜੀਆਂ ਸਾਡੇ ਸਮਾਜ ਲਈ ਬਹੁਤ ਹੀ ਦਰਦਨਾਕ ਘਟਨਾਵਾਂ ਹੁੰਦੀਆਂ।
ਜੀ, ਜੀ।
ਕਿਉਂਕਿ ਇਹ ਜਿਹੜੀਆਂ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਆਸ ਹੁੰਦੀ ਹੈ ਕਿ ਸਾਨੂੰ ਇਨਸਾਫ ਮਿਲੂਗਾ, ਪਰ ਜਦੋਂ ਇਹ ਹੀ ਸਾਨੂੰ ਇਨਸਾਫ ਨਹੀਂ ਦਿੰਦੇ ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ? ਹਾਰ ਕੇ ਅਸੀਂ ਧਰਨਾ ਹੀ ਲਾ ਸਕਦੇ ਹਾਂ। ਜਾਂ ਦੇਖੋ, ਅਸੀਂ ਪੁਲਿਸ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣ ਲਈ, ਜਿਹੜੇ ਵੱਡੇ ਅਫਸਰ ਉਹਨਾਂ ਦੀਆਂ ਅੱਖਾਂ ਖੋਲ੍ਹਣ ਲਈ ਅੱਜ ਇੱਥੇ ਦਰੀਆਂ ਵਿਛਾਈਆਂ ਆ। ਸੋ ਮੇਰੀ ਬੇਨਤੀ ਆ ਸਾਰਿਆਂ ਅੱਗੇ, ਸਾਰੀਆਂ ਜਥੇਬੰਦੀਆਂ ਅੱਗੇ ਕਿ ਸਾਡਾ ਸਾਥ ਦਿਓ। ਜਿੱਦਾਂ ਕਿ ਅਜੇ ਜੀ ਨੇ ਦੱਸਿਆ ਆ, ਅਸੀਂ ਇਸ ਇਨਸਾਫ ਦੀ ਮੰਗ ਲਈ ਇੱਥੇ ਅੱਜ ਆਏ ਹਾਂ।
ਸਾਨੂੰ ਕਹਿੰਦੇ ਜਿੰਦੇ ਲੱਗੇ ਆ, ਅੱਜ ਦੇਖੋ ਜਿੰਦੇ ਹੈ ਹੀ ਨਹੀਂ ਉਹਨਾਂ ਦੇ ਘਰਾਂ ਲੱਗੇ, ਉਹ ਤਾਂ ਆਪਣੇ ਘਰੀਂ ਬੈਠੇ ਆ।
ਅਸੀਂ 3 ਘੰਟੇ ਉੱਥੇ ਬੈਠੇ ਰਹੇ ਵੀ ਤੁਸੀਂ ਆ ਜਾਓ, ਅਸੀਂ ਵੇਟ ਕਰਦੇ ਹਾਂ।
ਕੁਛ ਦਿਨ ਪਹਿਲਾਂ ਵੀ ਅਸੀਂ ਆਪਣੇ ਜਲੰਧਰ ਘਾਹ ਮੰਡੀ ਦੇ ਲਾਗੇ ਦੱਸ ਪਈ ਵੀ ਉੱਥੇ ਸਰਜੀਤ ਭੱਟੀ ਉੱਥੇ ਕਿਸੇ ਦੇ ਘਰ ਰਹਿਣ ਡਿਆ, ਠੀਕ ਆ ਜੀ। ਉੱਥੇ ਸਾਨੂੰ ਲੋਕੇਸ਼ਨ ਆਈ, ਇਹਨੂੰ ਉੱਥੇ ਫੋਨ ਕੀਤਾ ਰਾਤ ਨੂੰ 10-11 ਵਜੇ, ਕਹਿੰਦੇ ਅਸੀਂ ਹੁਣ ਨਹੀਂ ਆ ਸਕਦੇ।
ਅਸੀਂ ਵੀਆਈਪੀ ਡਿਊਟੀ ਤੇ ਹਾਂ, ਬਸ ਜਦੋਂ ਫੋਨ ਕਰਦੇ ਇੱਕ ਹੀ ਗੱਲ, ਅਸੀਂ
ਇੱਕ ਪਾਸੇ ਸਾਨੂੰ ਕਹਿ ਰਹੇ ਕਿ ਸਾਨੂੰ ਸੂਹ ਦਿਓ, ਇੱਕ ਪਾਸੇ ਇਹ ਆਉਂਦੇ ਨਹੀਂ, ਸਾਡੀ ਲੋਕੇਸ਼ਨ ਭੇਜੀ ਤੇ ਨਹੀਂ ਆਉਂਦੇ ਇਹ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਵੀ 2-3 ਘੰਟੇ ਉੱਥੇ ਘਰ ਦੇ ਕੋਲ ਜਾ ਕੇ ਉਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਇਨਫੋਰਮ ਕਰਦੇ ਰਹੇ।
ਹਾਂਜੀ।
ਤੁਸੀਂ ਲੋਕੇਸ਼ਨਾਂ ਵੀ ਪਾਈਆਂ।
ਅਸੀਂ 112 ਨੰਬਰ ਤੇ ਕੰਪਲੇਂਟ ਵੀ ਕੀਤੀ ਆ।
ਕੀਤੀ, ਮਤਲਬ ਇਹਨਾਂ ਦੇ ਵਿੱਚ ਕੋਈ ਨਹੀਂ ਆਇਆ। ਇਹਨਾਂ ਨੇ ਤੁਹਾਨੂੰ ਇਹ ਕਿਹਾ ਵੀ ਤੁਸੀਂ ਸਾਨੂੰ ਦੱਸ ਕੇ ਆਉਣਾ ਸੀ।
ਹਾਂਜੀ।
ਸਾਡੇ ਤੋਂ ਟਾਈਮ ਲੈ ਕੇ ਆਉਣਾ ਸੀ। ਉਹ ਇਹਦਾ ਮਤਲਬ ਇਹ ਤਾਂ ਥੋੜ੍ਹੀ ਵੀ ਉਹਨਾਂ ਨੂੰ ਪਤਾ ਹੋਊਗਾ ਵੀ ਕਿੱਥੇ ਤੁਸੀਂ ਬੈਠੇ,
ਜਦੋਂ ਇਹਨਾਂ ਨੂੰ ਦੱਸਦੇ ਆ, ਇਨਫੋਰਮ ਕਰ ਦਿੰਦੇ ਆ ਜੀ ਉਹਨਾਂ ਨੂੰ ਇਹ।
ਦੁਬਾਰਾ ਇੱਕ ਵਾਰ ਲੋਕੇਸ਼ਨ ਦਿਖਾਓ ਕਿਹੜੀ ਪਾਈ ਸੀ ਤੁਸੀਂ, ਦੁਬਾਰਾ ਲੋਕੇਸ਼ਨ ਤੋਂ ਦਿਖਾਓ, ਟਰੇਸ ਮੈਨੂੰ ਮੈਂ ਦੁਬਾਰਾ ਦੇਖਣੀ ਚਾਹੁੰਦਾ ਇੱਕ ਵਾਰੀ।
ਪਹਿਲਾਂ ਮੈਂ ਕਰੰਟ ਲੋਕੇਸ਼ਨ ਪਾਈ, ਫਿਰ ਮੈਨੂੰ ਐਸਐਚਓ ਨੇ ਕਿਹਾ ਕਿ 8 ਘੰਟੇ ਦੀ ਲਾਈਵ ਲੋਕੇਸ਼ਨ ਪਾ ਦਿਓ। ਮੈਂ 8 ਘੰਟੇ ਲਾਈਵ ਲੋਕੇਸ਼ਨ।
ਅੱਛਾ, ਤੁਸੀਂ ਕਾਲ ਵੀ ਕੀਤੀ ਨਾ ਕਾਫੀ?
ਮੈਂ ਕਾਲ ਵੀ ਕੀਤੀ ਆ ਜੀ, ਆਪਣੇ ਫੋਨ ਤੋਂ ਕਾਲ ਕੀਤੀ।
ਜੀ ਸਰ, ਸਦਰ ਥਾਣੇ ਅੱਜ ਧਰਨਾ ਲਾਇਆ ਹੈ ਪਰਿਵਾਰਕ ਮੈਂਬਰਾਂ ਨੇ ਤੇ ਉਹ ਉਹਨਾਂ ਦਾ ਆਰੋਪ ਲਾ ਰਹੇ ਹਨ ਕਿ ਪੁਲਿਸ ਵੱਲੋਂ ਪਰਚਾ ਕੱਟਿਆ ਗਿਆ ਏਜੰਟਾਂ ਤੇ, ਤੇ ਏਜੰਟਾਂ ਵੱਲੋਂ ਮਤਲਬ ਦੁਖੀ ਹੋ ਕੇ ਏਜੰਟਾਂ ਤੋਂ ਇੱਕ ਨੌਜਵਾਨ ਨੇ ਸੁਸਾਈਡ ਕੀਤਾ ਹੈ ਤੇ ਪੁਲਿਸ ਜਿਹਨਾਂ ਏਜੰਟਾਂ ਤੇ ਪਰਚਾ ਕੱਟਿਆ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ ਹੈ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ ਬਾਰੇ ਸਰ, ਕੀ ਆਰੋਪ ਕਿਉਂ ਲੱਗ ਰਿਹਾ?
ਪਿਛਲੇ ਦਿਨੀ ਜਿਹੜਾ ਹੈ ਏਜੀਆਈ ਫਲੈਟਸ ਦੇ ਵਿੱਚ ਜਿਹੜਾ ਹੈ, ਇਹ ਭੋਗਪੁਰ ਦਾ ਰਹਿਣ ਵਾਲਾ ਸੀ ਲੜਕਾ। ਏਜੀਆਈ ਫਲੈਟਸ ਦੇ ਵਿੱਚ ਇਹ ਕਿਰਾਏ ਤੇ ਰਹਿ ਰਹੇ ਸੀ। ਉੱਥੇ ਇਹਨੇ ਬੰਦੇ ਨੇ ਜਿਹੜੀ ਆ ਸੁਸਾਈਡ ਕਰ ਲਈ ਸੀ। ਉਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਬਿਆਨ ਦਿੱਤਾ ਸੀ ਕਿ ਇਹ ਵਿਦੇਸ਼ ਜਾਣਾ ਚਾਹੁੰਦਾ ਸੀ ਤੇ ਕੁਝ ਏਜੰਟਾਂ ਨੂੰ ਇਹਨੇ ਪੈਸੇ ਦਿੱਤੇ ਸੀ, ਜਿਸ ਕਾਰਨ ਜਿਹੜਾ ਆ ਇਹ ਪਰੇਸ਼ਾਨ ਹੋ ਕੇ ਜਦੋਂ ਉਹਨੂੰ ਵਿਦੇਸ਼ ਨਹੀਂ ਜਾ ਸਕਿਆ ਤੇ ਇਹਨੇ ਜਿਹੜੀ ਸੁਸਾਈਡ ਕਰ ਲਈ। ਇਹਦੇ ਜੋ ਸਟਾਰਟਿੰਗ ਦੇ ਵਿੱਚ ਆਪਾਂ ਪ੍ਰੀਲਿਮਿਨਰੀ ਜਿਹੜਾ ਪ੍ਰਾਈਮਾ ਫੇਸੀ ਆਫੈਂਸ ਪਾ ਕੇ ਕੇਸ ਰਜਿਸਟਰ ਕਰ ਦਿੱਤਾ ਸੀ, ਪਰ ਪ੍ਰਾਈਮਾ ਫੇਸੀ ਆਫੈਂਸ ਦੇ ਵਿੱਚ ਜਿਹੜੀ ਐਵੀਡੈਂਸ ਕਲੈਕਟ ਕਰਨੀ ਸੀ, ਉਹ ਇਸ ਪਰਿਵਾਰ ਨੂੰ ਬਾਰ-ਬਾਰ ਆਈਓ ਨੇ ਹਦਾਇਤ ਕੀਤੀ ਕਿ ਇਹਦੇ ਵਿੱਚ ਜਿਹੜਾ ਤੁਸੀਂ ਟ੍ਰਾਂਜੈਕਸ਼ਨਾਂ ਆ ਜਿਹੜੀਆਂ ਉਹ ਏਜੰਟਸ ਨੂੰ ਕੀਤੀਆਂ ਜਾਂ ਜੋ ਵੀ ਇਹਨੂੰ ਸੁਸਾਈਡ ਨੂੰ ਜਿਹੜੇ ਪਰੇਸ਼ਾਨ ਹੋ ਗਏ ਏਜੰਟਾਂ ਕਾਰਨ ਇਹਨੇ ਸੁਸਾਈਡ ਕੀਤੀ ਆ, ਉਹਨੂੰ ਸਫਾ ਮਿਸਲ ਤੇ ਲਿਆਉਣਾ ਜ਼ਰੂਰੀ ਆ। ਅਜਿਹੀ ਇਹਨਾਂ ਨੂੰ ਬਾਰ-ਬਾਰ ਬੁਲਾਉਣ ਤੇ ਵੀ ਕੋਈ ਐਵੀਡੈਂਸ ਜਿਹੜੀ ਆ ਉਹ ਸਫਾ ਮਿਸਲ ਤੇ ਨਹੀਂ ਆਈ। ਇਸ ਤੋਂ ਬਾਵਜੂਦ ਵੀ ਜਿਹੜਾ ਆਈਓ ਆ, ਉਹਨੇ ਇਹਨਾਂ ਜਿਹੜਾ ਏਜੰਟ ਸੀ ਉਹਨਾਂ ਦੇ ਉੱਤੇ ਰੇਡ ਕੀਤੇ, ਉਹ ਘਰਾਂ 'ਚ ਨਹੀਂ ਮਿਲੇ, ਪਰ ਏਜੰਟਸ ਨੂੰ ਜਿਹੜਾ ਕਰਕੇ ਤੇ ਇੱਕ ਦੋਸ਼ੀ ਜਿਹੜਾ ਉਹਦੇ 'ਚ ਗ੍ਰਿਫਤਾਰ ਕਰ ਲਿਆ ਗਿਆ। ਇੱਕ ਦੋਸ਼ੀ ਜਿਹੜਾ ਉਹ ਕੋਰਟ 'ਚ ਗਿਆ ਸੀ, ਪਰ ਪ੍ਰੂਫ ਜਿਹੜੇ ਪ੍ਰੋਪਰ ਜਿਹੜੇ ਮਿਸਲ ਦੇ ਵਿੱਚ ਨਾ ਲੱਗੇ ਹੋਣ ਕਾਰਨ ਜਿਹੜਾ ਹੈ ਉਹ ਉਹਨੂੰ ਆਸਾਨੀ ਨਾਲ ਹੀ ਬੇਲ ਮਿਲ ਗਈ। ਬਾਕੀ ਦੋਸ਼ੀਆਂ ਨੂੰ ਜੇ ਨਾ ਪ੍ਰੂਫ ਦੇਣਗੇ, ਆਸਾਨੀ ਨਾਲ ਬੇਲ ਮਿਲ ਜਾਣੀ ਹੈ।